ਅ*ਹਾਤੇ ਵਾਲੇ ਨੇ ਤੇ ਉਹਦੇ ਕੁਝ ਅਣਪਛਾਤੇ ਵਿਅਕਤੀਆਂ ਨੇ ਮੈਨੂੰ ਧਮਕੀ ਵੀ ਦਿੱਤੀ ਤੇ ਜਾਨੋਂ ਮਾਰਨ ਲਈ ਵੀ, ਤੇ ਕਿਹਾ ਵੀ ਇਹ ਬੰਦ ਤਾਂ ਤੈਨੂੰ ਕਰਨਾ ਹੀ ਪੈਣਾ। ਮੇਰੇ ਨਾਲ ਜੋ ਧੱਕਾ ਹੋਇਆ, ਉਹ ਇਹਦੇ ਠੇਕੇਦਾਰਾਂ ਦੇ, ਇਹਦੇ ਗੁੰਡਿਆਂ ਦੇ ਜਾਂ ਉਹਨਾਂ ਦੇ ਕਰਕੇ ਹੋ ਰਿਹਾ। ਮੈਨੂੰ ਆਪਣੀ ਜਾਨ, ਮਾਲ ਤੇ ਆਰਥਿਕਤਾ ਦਾ ਨੁਕਸਾਨ ਹੈ। ਮੈਂ ਜਤਿੰਦਰ ਕੁਮਾਰ ਸ਼ਰਮਾ, ਪੁੱਤਰ ਸਵਰਗੀ ਸ਼੍ਰੀ ਓਮ ਪ੍ਰਕਾਸ਼ ਆਜ਼ਾਦ, ਮਾਲਕ ਸ਼ਰਮਾ ਨਿਊਜ਼ ਏਜੰਸੀ, ਨੇੜੇ railway station, railway road, main gate, Kotkapura. ਮੈਂ ਆਪਣਾ ਪੁਸ਼ਤੈਨੀ ਕਾਰੋਬਾਰ ਮੇਰੇ ਪਿਤਾ ਜੀ ਦੁਆਰਾ ਸ਼ੁਰੂ ਕੀਤਾ ਗਿਆ ਸੀ ਸੰਨ 1978 ਦੇ ਵਿੱਚ, ਰੇਲਵੇ ਸਟੇਸ਼ਨ ਦੀ ਪੌੜੀਆਂ ਉਤਰ ਕੇ ਪੁਲ 'ਤੇ ਨਗਰ ਕੌਂਸਲ ਦੀ ਦੁਕਾਨ ਦੇ ਵਿੱਚ ਅਖਬਾਰ, ਰਸਾਲੇ, ਨਾਵਲ ਆਦਿ ਦਾ। ਹੁਣ ਪਿਛਲੇ ਕਈ ਸਾਲਾਂ ਤੋਂ ਪ੍ਰਿੰਟ ਮੀਡੀਆ ਦਾ ਕੰਮ ਘਟਣ ਕਰਕੇ ਅਤੇ ਜਿਹੜਾ ਆਪਣਾ ਲੋਕਡਾਊਨ ਤੋਂ ਬਾਅਦ ਤਾਂ ਇਸ ਕੰਮ ਦਾ, ਨਾਵਲ ਮੈਗਜ਼ੀਨ ਬੰਦ ਹੋਣ ਤੋਂ ਬਾਅਦ ਅਤੇ ਉਸ ਤੋਂ ਬਾਅਦ ਪ੍ਰਿੰਟ ਮੀਡੀਆ ਦੇ ਗਿਰਾਵਟ ਵੱਲ ਜਾਣ ਕਾਰਨ ਮੈਂ ਪਿਛਲੇ ਇੱਕ ਸਾਲ ਤੋਂ ਜਿਹੜਾ ਹੈ ਨਾ ਆਪਣੇ ਇਸ ਦੁਕਾਨ 'ਤੇ ਬਿਮਾਰ ਹੋ ਗਿਆ ਸੀਗਾ ਅਤੇ ਡਾਕਟਰ ਦੀ ਸਲਾਹ ਤੋਂ ਸਾਈਕਲਿੰਗ ਬੰਦ ਕਰਨੀ ਪਈ ਅਤੇ ਮੈਨੂੰ ਆਪਣਾ ਕਾਰੋਬਾਰ ਦੁਬਾਰਾ ਨਵੇਂ ਸਿਰੋਂ ਸ਼ੁਰੂ ਕਰਨ ਵਾਸਤੇ ਆਪਣੀ ਦੁਕਾਨ 'ਤੇ, ਪੁਸ਼ਤੈਨੀ ਦੁਕਾਨ 'ਤੇ ਫਰੂਟ, ਸਬਜ਼ੀ ਆਦਿ ਦਾ ਕੰਮ ਸ਼ੁਰੂ ਕਰਨਾ ਪਿਆ। ਮੈਂ ਪਿਛਲੇ 5-6 ਮਹੀਨਿਆਂ ਤੋਂ ਇਹ ਕੰਮ ਕਰ ਰਿਹਾ। ਮੈਨੂੰ ਆਵਾਜ਼ ਮਾਰਨ ਦਾ ਕੋਈ ਬਹੁਤਾ ਤਜਰਬਾ ਨਾ ਹੋਣ ਕਰਕੇ ਮੈਂ ਇੱਕ ਸਪੀਕਰ ਜੋ ਚਾਈਨਾ ਮੇਡ ਸੀਗਾ, ਮਾਰਕੀਟ 'ਚ ਤਕਰੀਬਨ 400-500 ਰੁਪਏ ਦੇ ਵਿੱਚ ਮੈਂ ਮਿਲਦਾ, ਉਹ ਆਵਾਜ਼ ਫੀਡ ਕਰਕੇ ਅਤੇ ਮੈਂ ਉਹ ਇੱਥੇ ਆਪਣਾ ਸੇਲ ਵਧਾਈ। ਅਤੇ ਉਸ ਦੌਰਾਨ ਜਿਹੜਾ ਹੈ ਮੇਰੇ ਸਾਹਮਣੇ ਮੇਰੀ ਦੁਕਾਨ ਤੋਂ ਤਕਰੀਬਨ 30-35 ਫੁੱਟ ਦੀ ਦੂਰੀ 'ਤੇ ਸਥਿਤ ਇੱਕ ਅ*ਹਾਤੇ ਵਾਲਾ, ਜਿਹਦਾ ਨਾਂ ਰਾਜਕੁਮਾਰ ਉਰਫ ਰਾਜੂ ਹੈ ਅਤੇ ਉਹ ਅ*ਹਾਤਾ ਚਲਾਉਂਦਾ ਹੈ। ਮੇਰੇ ਦੁਕਾਨ ਦੀ 10 ਜਾਂ 15 ਫੁੱਟ ਦੀ ਦੂਰੀ 'ਤੇ ਇੱਕ ਠੇਕਾ ਹੈ। ਠੇਕੇ ਤੋਂ ਚਾਰ ਦੁਕਾਨਾਂ ਛੱਡ ਕੇ ਉਹਦਾ ਇੱਕ ਅ*ਹਾਤਾ ਹੈ ਅਤੇ ਉਹਦੇ ਕਹਿਣ ਮੁਤਾਬਕ ਕਿ ਉਹਨੂੰ ਹਾਰਟ ਪ੍ਰੋਬਲਮ ਹੈ ਅਤੇ ਉਹਨੇ ਮੇਰੇ ਸਪੀਕਰ ਨੂੰ ਬੰਦ ਕਰਨ ਲਈ ਮੈਨੂੰ ਬੇਨਤੀ ਕੀਤੀ, ਪਰ ਮੈਂ ਇਸ 'ਚ ਅਸਮਰੱਥਾ ਜਤਾਈ। ਲੇਕਿਨ ਉਸ ਦੇ ਬਾਵਜੂਦ ਵੀ ਕੁਛ ਆਸੇ ਪਾਸੇ ਦੇ ਦੁਕਾਨਦਾਰਾਂ ਦੇ ਕਹਿਣ ਤੋਂ ਬਾਅਦ ਮੈਂ ਇਹਦੀ ਆਵਾਜ਼ ਜਿਹੜੀ ਹੈ ਨਾ 2 ਪੁਆਇੰਟ 'ਤੇ ਸਹਿਮਤ ਕਰ ਲਈ। ਉਹਦੇ ਬਾਵਜੂਦ ਵੀ ਉਹਨੇ ਜਿਹੜਾ ਨਾ ਪ੍ਰੈਸ਼ਰ ਪਵਾ ਕੇ ਇਹਨੂੰ ਪਰਮਾਨੈਂਟ ਬੰਦ ਕਰਨ ਦੀ ਮੈਨੂੰ ਗੁਹਾਰ ਲਾਈ, ਜਿਹੜੀ ਕਿ ਮੈਨੂੰ ਮਨਜ਼ੂਰ ਨਹੀਂ ਸੀ। ਉਸਨੇ ਇਸ ਤੋਂ ਮੇਰੇ ਇਨਕਾਰ ਤੋਂ ਬਾਅਦ ਥਾਣਾ ਸਿਟੀ KOTAKPURA ਨੂੰ ਇੱਕ ਦਰਖਾਸਤ ਦਿੱਤੀ ਮੇਰੇ ਖਿਲਾਫ ਅਤੇ ਜਿਸ ਦੇ ਸੰਬੰਧ ਦੇ ਵਿੱਚ ਕੋਈ ਸਰਦਾਰ ਇਕਬਾਲ ਸਿੰਘ ਜੀ ASI ਤਫਤੀਸ਼ੀ ਅਫਸਰ ਕਰੀਬਨ ਕੁਝ ਦਿਨ ਪਹਿਲਾਂ ਆਏ ਸੀ ਅਤੇ ਉਹਨਾਂ ਨੇ ਮੇਰਾ ਵੀ ਪੱਖ ਸੁਣਿਆ ਅਤੇ ਉਹਦਾ ਵੀ ਪੱਖ ਸੁਣਿਆ ਅਤੇ ਉਹਨਾਂ ਨੇ ਬੜੇ ਠਰਮੇ ਨਾਲ ਗੱਲਬਾਤ ਦਾ ਨਤੀਜਾ ਇਹ ਕੱਢਿਆ ਕਿ ਤੁਹਾਨੂੰ ਅਗਰ ਹਾਰਟ ਪ੍ਰੋਬਲਮ ਹੈ ਤਾਂ ਤੁਸੀਂ ਆਪਦਾ ਇਲਾਜ ਕਰਾਓ ਅਤੇ ਮੈਨੂੰ ਤਾਂ ਇਹ ਜੋ ਆਵਾਜ਼ ਜ਼ਿਆਦਾ ਨਹੀਂ ਲੱਗ ਰਹੀ। ਆਸੇ ਪਾਸੇ ਦੇ ਦੁਕਾਨਦਾਰਾਂ ਕੋਲ ਵੀ ਪੁੱਛ ਪੜਤਾਲ ਕਰਕੇ ਉਹਨਾਂ ਨੇ ਕਿਹਾ ਕਿ ਤੁਸੀਂ police ਨੂੰ ਵਿਹਲਾ ਨਾ ਸਮਝੋ ਇਸ ਤਰ੍ਹਾਂ ਦੀਆਂ ਦਰਖਾਸਤਾਂ ਦੇ ਕੇ, ਅਤੇ ਇਹ ਕੋਈ DJ ਜਾਂ ਹਾਈ ਫਾਈ ਡੈਕ ਨਹੀਂ ਚੱਲ ਰਿਹਾ, ਇਸ ਕਰਕੇ ਇਹ 'ਤੇ ਕੋਈ ਕਾਰਵਾਈ ਨਹੀਂ ਬਣਦੀ। ਉਹ ਚਲੇ ਗਏ। ਉਸ ਤੋਂ ਬਾਅਦ ਥੋੜ੍ਹੇ ਦਿਨਾਂ ਬਾਅਦ PCR ਮੋਟਰਸਾਈਕਲ ਤੇ ਸਰਦਾਰ ਮੋਹਨ ਲਾਲ ASI home guard police party ਨਾਲ ਆਏ ਤੇ ਉਹਨਾਂ ਨੇ ਵੀ ਮੈਨੂੰ ਆਗਾਹ ਕੀਤਾ ਕਿ SHO ਸਾਹਿਬ ਦਾ ਹੁਕਮ ਹੈ ਕਿ ਸ਼ਹਿਰ ਦੇ ਸਾਰੇ ਸਪੀਕਰ ਬੰਦ ਕਰਵਾਏ ਜਾਂਦੇ ਹੈ। ਮੈਂ ਪੁਰਾਣੀ ਦਾਣਾ ਮੰਡੀ, ਰੇਲਵੇ ਪੁਲ ਤੇ ਇਸ ਤੁਹਾਡੀ ਸਬਜ਼ੀ ਮੰਡੀ 'ਚ ਹੀ ਬੰਦ ਕਰਵਾ ਕੇ ਆਇਆ ਹਾਂ ਤੇ ਤੁਹਾਨੂੰ ਵੀ ਹਦਾਇਤ ਕਰਦਾ ਹਾਂ ਕਿ ਤੁਸੀਂ ਇਹਦੀ ਮਨਜ਼ੂਰੀ ਲੈ ਕੇ ਜਾਂ ਤਾਂ ਚਲਾਓ ਤੇ ਜਾਂ ਫਿਰ ਇਹਨੂੰ ਬੰਦ ਕਰੋ। ਮੈਂ ਉਹਨਾਂ ਦੇ ਇਸ ਤਰ੍ਹਾਂ ਦੇ ਸਟੈਪ ਤੋਂ ਬਾਅਦ ਇੱਕ ਦਰਖਾਸਤ ਟਾਈਪ ਕਰਕੇ, ਉਸ ਦਿਨ ਵੀਰਵਾਰ ਸੀ, ਮੈਂ ਦਰਖਾਸਤ ਟਾਈਪ ਕਰਕੇ ਸ਼ੁੱਕਰਵਾਰ ਮੈਂ SDM madam ਦੇ ਪੇਸ਼ ਹੋਇਆ, ਲੇਕਿਨ SDM madam ADC charge Faridkot ਹੋਣ ਕਰਕੇ ਇੱਥੇ ਹਾਜ਼ਰ ਨਹੀਂ ਸਨ ਤੇ ਮੈਂ ਜਿਹੜਾ ਹੈ ਵਾਪਸ ਮੁੜ ਆਇਆ। ਸ਼ਨੀਵਾਰ ਨੂੰ ਇੱਕ ਪਿਛਲੇ ਸ਼ਨੀਵਾਰ ਆਪਣਾ ਇੱਕ police party 112 number dialling Rapidex force Gypsy ਦੇ ਵਿੱਚ ਤੈਨਾਤ ਆਪਣੇ ਸਟਾਫ ਨਾਲ ਆਈ ਤੇ ਉਹਨਾਂ ਨੇ ਵੀ ਜਿਹੜਾ ਹੈ ਨਾ ਇਸ ਦਰਖਾਸਤ ਬਾਬਤ ਗੱਲਬਾਤ ਕਰਕੇ ਤੇ ਮੈਨੂੰ ਆਗਾਹ ਕੀਤਾ ਤੇ ਇਤਫਾਕਨ ਉਹੀ ਦਰਖਾਸਤ ਮੇਰੇ ਕੋਲ ਸੀ ਤੇ ਮੈਂ ਉਹਨਾਂ ਨੂੰ ਉਹ ਪੜ੍ਹਾਈ ਤੇ ਉਹਨਾਂ ਨੇ ਸ਼੍ਰੀਮਾਨ ਜੀ ਕਿਹਾ ਵੀ ਤੁਸੀਂ ਇਹਨੂੰ ਅਪਲਾਈ ਕਰਕੇ ਉਸ ਤੋਂ ਬਾਅਦ ਚਲਾਓ। ਉਸ ਦੌਰਾਨ ਸੰਬੰਧਿਤ ਅ*ਹਾਤੇ ਵਾਲੇ ਨਾਲ ਕੋਈ ਤਕਰਾਰਬਾਜ਼ੀ ਹੋਈ, ਜਿਹਦੇ 'ਚ ਮੌਕੇ 'ਤੇ ਗਵਾਹ ਉਹ ASI ਤੇ police ਪਾਰਟੀ ਵੀ ਹੈ। ਉਹਨਾਂ ਨੇ ਉਸ ਤਕਰਾਰ ਨੂੰ ਸ਼ਾਂਤ ਕਰਨ ਲਈ ਮੇਰੇ ਨਾਲ ਮਦਦ ਕੀਤੀ ਤੇ ਇੱਕ ਵਾਰੀ ਮਾਹੌਲ ਨੂੰ ਸ਼ਾਂਤ ਕਰ ਦਿੱਤਾ। ਤੇ ਉਸ ਦੌਰਾਨ ਉਸ ਅ*ਹਾਤੇ ਵਾਲੇ ਨੇ ਤੇ ਉਹਦੇ ਕੁਝ ਅਣਪਛਾਤੇ ਵਿਅਕਤੀਆਂ ਨੇ ਮੈਨੂੰ ਧਮਕੀ ਵੀ ਦਿੱਤੀ ਤੇ ਜਾਨੋਂ ਮਾਰਨ ਲਈ ਵੀ, ਤੇ ਕਿਹਾ ਵੀ ਇਹ ਬੰਦ ਤਾਂ ਤੈਨੂੰ ਕਰਨਾ ਹੀ ਪੈਣਾ। ਲੇਕਿਨ police ਪਾਰਟੀ ਨੇ ਇਸ ਮਾਹੌਲ ਨੂੰ ਸ਼ਾਂਤ ਕਰਕੇ ਇੱਕ ਵਾਰੀ ਜਾਂ ਮੈਂ ਮੇਰੇ ਅੱਡੇ ਦੀਆਂ ਤੇ ਮੇਰੇ ਨਾਲ ਦੇ ਜਿਹੜਾ ਕੋਈ ਜੂਸ ਵਾਲੇ ਆ, ਉਹਨਾਂ ਦੀਆਂ ਫੋਟੋਆਂ ਪਿਕਚਰਾਂ ਆਪਦੇ ਮੋਬਾਈਲ 'ਚ ਫੀਡ ਕਰਕੇ ਤੇ ਆਪਣੀ ਕਾਰਵਾਈ ਖਤਮ ਕਰ ਦਿੱਤੀ। ਉਸ ਤੋਂ ਬਾਅਦ ਮੈਂ ਇਹ 2-3 ਦਿਨ ਗੇੜਾ ਮਾਰ ਕੇ ਮੈਂ 22 ਤਰੀਕ ਨੂੰ ਜਿਹੜਾ ਹੈ ਨਾ ਇਸ ਤਰੀਕ ਨੂੰ ਆਪਣਾ SDM ਸਾਹਿਬ ਦੇ ਦਫ਼ਤਰ 'ਚ ਇਹ ਦਰਖਾਸਤ ਪੇਸ਼ ਕਰ ਦਿੱਤੀ, ਜਿਸ ਦਾ ਅਜੇ ਮੈਨੂੰ ਕੋਈ ਰਸੀਟ ਨੰਬਰ ਨਹੀਂ ਮਿਲਿਆ। ਤੇ ਐਤਕੀ ਫਿਰ ਆਪਣਾ 23 ਤਰੀਕ ਨੂੰ ਸ਼ਨੀਵਾਰ ਨੂੰ ਫਿਰ ਉਹੀ police ਪਾਰਟੀ ਜੋ ਪਿਛਲੇ ਸ਼ਨੀਵਾਰ ਹਾਜ਼ਰ ਹੋਈ ਸੀਗੀ ਤੇ ਇਸ ਨੇ ਉਸ ਦਿਨ ਤਾਂ ਉਸ police ਪਾਰਟੀ ਦੇ ਸਾਹਮਣੇ ਤਾਂ ਆਪਣੇ ਗੁੰਡਿਆਂ ਨਾਲ ਵੀ ਗੁੰਡਾਗਰਦੀ ਕੀਤੀ। ਉਸ ਤੋਂ ਦੋ ਵਾਰ ਪਹਿਲਾਂ ਵੀ ਇਹਨੇ ਮੇਰੇ ਨਾਲ ਬਦਕਲਾਮੀ ਕੀਤੀ। ਮੈਂ ਇਹ ਸਮਝਦਾ ਹਾਂ ਕਿ ਮੇਰੇ ਨਾਲ ਜੋ ਧੱਕਾ ਹੋਇਆ, ਉਹ ਇਹਦੇ ਠੇਕੇਦਾਰਾਂ ਦੇ, ਇਹਦੇ ਗੁੰਡਿਆਂ ਦੇ ਜਾਂ ਉਹਨਾਂ ਦੇ ਕਰਕੇ ਹੋ ਰਿਹਾ। ਮੈਨੂੰ ਆਪਣੀ ਜਾਨ, ਮਾਲ ਤੇ ਆਰਥਿਕਤਾ ਦਾ ਨੁਕਸਾਨ ਹੈ। ਮੈਂ ਬਿਮਾਰ ਬੰਦਾ ਹਾਂ ਤੇ ਮੈਨੂੰ ਕਾਨੂੰਨ ਤੋਂ ਸੁਰੱਖਿਆ ਦੀ ਜ਼ਰੂਰਤ ਹੈ। ਕਿਰਪਾ ਕਰਕੇ ਮੇਰੀ ਮਦਦ ਕੀਤੀ ਜਾਵੇ। ਮੈਂ ਹਰ ਅਥਾਰਟੀ ਨੂੰ ਵੀ ਜਿਹੜਾ ਹੈ ਨਾ ਇਸ ਦੀ ਬੇਨਤੀ ਪੱਤਰ ਲਿਖ ਕੇ ਪੇਸ਼ ਹੋ ਰਿਹਾ।